ਚੜ੍ਹਦੀ ਅਪ੍ਰੈਲ ਚੰਡੀਗੜ੍ਹੀਆਂ ਨੂੰ ਵੱਡਾ ਝਟਕਾ ਦਿੱਤਾ ਗਿਆ ਹੈ। ਦੱਸ ਦਈਏ ਕਿ ਚੰਡੀਗੜ੍ਹ ਨਗਰ ਨਿਗਮ ਦੇ ਵੱਲੋਂ ਜਿਹੜੇ ਨਵੀਆਂ ਦਰਾਂ ਨੇ ਟੈਕਸ ਦੀਆਂ, ਉਹ ਜਾਰੀ ਕਰ ਦਿੱਤੀਆਂ ਗਈਆਂ ਨੇ ਤੇ ਇਹ ਦਰਾਂ ਨੇ ਜਿਹੜੀਆਂ ਉਹ ਹੁਣ 1 ਅਪ੍ਰੈਲ ਤੋਂ ਲਾਗੂ ਹੋਣਗੀਆਂ, ਭਾਵ ਅੱਜ ਤੋਂ ਲਾਗੂ ਹੋਣਗੀਆਂ। ਦੱਸ ਦਈਏ ਕਿ ਵਪਾਰਕ ਅਤੇ ਰਿਹਾਇਸ਼ੀ ਜਿਹੜਾ ਪ੍ਰਾਪਰਟੀ ਟੈਕਸ ਆ, ਉਸ ਦੇ ਵਿੱਚ ਵਾਧਾ ਕੀਤਾ ਗਿਆ। ਜੇ ਗੱਲ ਕਰੀਏ ਵਪਾਰਕ ਜਿਹੜਾ ਪ੍ਰਾਪਰਟੀ ਆ ਉਸ ਦੇ ਟੈਕਸ ਦੀ, ਤਾਂ ਉਸ ਦੇ ਵਿੱਚ 3 ਤੋਂ ਲੈ ਕੇ 6% ਜਿਹੜਾ ਵਾਧਾ ਕੀਤਾ ਗਿਆ। ਇਹ ਪ੍ਰਾਪਰਟੀ ਟੈਕਸ ਦੇ ਵਿੱਚ ਵਾਧਾ ਹੋਇਆ। ਰਿਹਾਇਸ਼ੀ ਪ੍ਰਾਪਰਟੀ ਟੈਕਸ ਦੇ ਵਿੱਚ ਵੀ ਜਿਹੜਾ ਉਹ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਵਾਧਾ ਕੀਤਾ ਗਿਆ ਹੈ। ਦੱਸ ਦਈਏ ਕਿ ਸਾਲ 2025-26 ਦੀਆਂ ਜਿਹੜੀਆਂ ਵਿੱਤੀ ਨਵੀਆਂ ਦਰਾਂ ਨੇ ਉਹ ਜਾਰੀ ਕੀਤੀਆਂ ਗਈਆਂ ਨੇ ਤੇ ਇਹ ਜਿਹੜੀਆਂ ਦਰਾਂ ਨੇ ਉਹ 1 ਅਪ੍ਰੈਲ ਤੋਂ, ਭਾਵ ਅੱਜ ਤੋਂ ਲਾਗੂ ਕੀਤੀਆਂ ਗਈਆਂ ਨੇ। ਦੱਸ ਦਈਏ ਕਿ ਨਿਗਮ ਦੇ ਨਵੇਂ ਵਿੱਤ ਵਰ੍ਹੇ ਦੇ ਸ਼ਹਿਰ ਵਾਸੀਆਂ ਤੇ ਬੋਝ ਪਾ ਦਿੱਤਾ। ਹੁਣ ਲੋਕਾਂ ਨੂੰ ਨਵੀਆਂ ਦਰਾਂ ਤੇ ਪ੍ਰਾਪਰਟੀ ਟੈਕਸ ਦੇਣਾ ਪਵੇਗਾ।